ਅ, ਸਾਰਿਆਂ ਦੇ ਅੱਖਾਂ ਦੇ ਵਿੱਚ ਵੀ ਹੰਝੂ ਕਿ ਵੀ ਅ, ਯਕੀਨ ਹੀ ਨਹੀਂ ਹੁੰਦਾ ਕਿ ਵੀ ਅਮਰੀਕਾ ਦੀ ਧਰਤੀ ਤੇ, California ਦੀ ਧਰਤੀ ਤੇ, ਈਵਨ ਅਸੀਂ ਸਾਡੇ ਵਰਗੇ ਜਵਾਕ ਜਿਨ੍ਹਾਂ ਦਾ ਜੰਮਪਲ ਇੱਥੋਂ ਅਮਰੀਕਾ ਦਾ ਵਾ, California ਦਾ ਵਾ, ਕਿ ਅਸੀਂ ਅੱਜ ਇੱਕ ਸਕੂਲ ਦੇ ਵਿੱਚ ਖੜੇ ਹਾਂ, ਪਬਲਿਕ ਸਕੂਲ 'ਚ ਖੜੇ ਹਾਂ, ਜੋ ਇੱਕ ਆਪਣੀ ਕੌਮ ਦੇ ਸ਼ਹੀਦ ਦੇ ਨਾਂ ਦੇ ਵਿੱਚ ਰੱਖਿਆ ਗਿਆ ਵਾ। ਬਸ ਲਫ਼ਜ਼ ਹੀ ਹੈ ਨਹੀਂ ਗੇ ਕਿ ਵੀ ਕੀ ਬਿਆਨ ਕਰੀਏ। ਬਸ ਇੰਨੀ ਖੁਸ਼ੀ ਆ ਕਿ ਵੀ ਜਿਨ੍ਹਾਂ ਨੇ ਇਹ ਉਪਰਾਲਾ ਚੱਕਿਆ, ਉਹਨਾਂ ਨੇ ਇਤਿਹਾਸ ਲਿਖਤਾ ਪੂਰੀ ਦੁਨੀਆ ਦੇ ਵਿੱਚ। ਤੇ ਇੱਕ ਸ਼ਹੀਦ ਜਸ ਸ਼ਹੀਦ ਜਸਵੰਤ ਸਿੰਘ ਖਾਲੜਾ ਦੇ ਨਾਂ ਤੇ ਸਕੂਲ ਰੱਖਿਆ ਜਾ ਰਿਹਾ ਵਾ, ਤਾਂ ਉਹਨਾਂ ਦੀ ਪਰਸਨੈਲਿਟੀ, ਉਹਨਾਂ ਦਾ ਜਿਹੜਾ ਇੱਕ ਸੈਕਰੀਫਾਈਸ ਸੀ ਉਹ ਵੀ ਆ, ਪਰ ਉਹਨਾਂ ਦੇ ਇੱਕ ਇੱਕ ਲਫ਼ਜ਼ ਜਿਹੜੇ ਕਹੇ ਨੇ ਕਿ ਵੀ ਕੌਨਸ਼ੀਅਸ ਨਾਲ ਰਹਿਣਾ ਇੱਕ ਤੁਹਾਡੀ ਮੋਰੈਲਿਟੀ ਆ, ਇੱਕ ਤੁਹਾਡੀ ਡਿਊਟੀ ਆ। ਅ, ਜਿਵੇਂ ਈਵਨ ਜਿਹੜੇ ਪ੍ਰਿੰਸੀਪਲ ਇਸ ਸਕੂਲ ਦੇ ਕਹਿ ਰਹੇ ਸੀਗੇ ਕਿ ਵੀ ਰੈਜ਼ਿਲੀਅੰਸ, ਰਿਸਪੈਕਟ, ਤੇ ਉਹ ਚੀਜ਼ਾਂ ਇਹ ਬੱਚੇ ਯਾਦ ਰੱਖਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਬਹੁਤ ਹੀ ਇੱਕ ਇਤਿਹਾਸਿਕ ਸਥਾਨ ਦੇ ਉੱਤੇ ਖੜੇ ਹਾਂ। ਇਤਿਹਾਸਿਕ ਮੂਮੈਂਟਸ ਦੇ ਵਿੱਚੋਂ ਜਿਹੜਾ ਆਪਾਂ ਲੰਘ ਰਹੇ ਹਾਂ, ਜਸਵੰਤ ਸਿੰਘ ਜੀ ਖਾਲੜਾ, ਉਹਨਾਂ ਦੇ ਨਾਮ ਦੇ ਉੱਤੇ ਐਲੀਮੈਂਟਰੀ ਸਕੂਲ, ਉਸ ਦਾ ਉਦਘਾਟਨ ਹੋ ਚੁੱਕਾ ਆ। ਆਪਣੇ ਨਾਲ ਬੇਕਰਸਫੀਲਡ ਤੋਂ ਪਹਿਲੀ ਪੰਜਾਬੀ ਸਿੱਖ council member, vice mayor Manpreet Kaur ਉਹ ਜੁੜੇ ਹੋਏ ਆ। ਮਨਪ੍ਰੀਤ, ਵਾਹਿਗੁਰੂ ਜੀ ਕਾ ਖਾਲਸਾ, ਸੋ ਕੀ ਭਾਵਨਾ ਚੱਲ ਰਹੀ ਹੈ?
ਵਾਹਿਗੁਰੂ ਜੀ ਕੀ ਫਤਿਹ। ਬਸ ਇੰਨੀ ਖੁਸ਼ੀ ਆ ਕਿ ਜਿਵੇਂ ਚਿਹਰੇ ਤੋਂ ਮੁਸਕਾਨ ਹੀ ਨਹੀਂ ਉਤਰੀ, ਅ, ਸਾਰਿਆਂ ਦੇ ਅੱਖਾਂ ਦੇ ਵਿੱਚ ਵੀ ਹੰਝੂ ਕਿ ਵੀ ਅ, ਯਕੀਨ ਹੀ ਨਹੀਂ ਹੁੰਦਾ ਕਿ ਵੀ ਅਮਰੀਕਾ ਦੀ ਧਰਤੀ ਤੇ, California ਦੀ ਧਰਤੀ ਤੇ, ਈਵਨ ਅਸੀਂ ਸਾਡੇ ਵਰਗੇ ਜਵਾਕ ਜਿਨ੍ਹਾਂ ਦਾ ਜੰਮਪਲ ਇੱਥੋਂ ਅਮਰੀਕਾ ਦਾ ਵਾ, California ਦਾ ਵਾ, ਕਿ ਅਸੀਂ ਅੱਜ ਇੱਕ ਸਕੂਲ ਦੇ ਵਿੱਚ ਖੜੇ ਹਾਂ, ਪਬਲਿਕ ਸਕੂਲ 'ਚ ਖੜੇ ਹਾਂ, ਜੋ ਇੱਕ ਆਪਣੀ ਕੌਮ ਦੇ ਸ਼ਹੀਦ ਦੇ ਨਾਂ ਦੇ ਵਿੱਚ ਰੱਖਿਆ ਗਿਆ ਵਾ। ਬਸ ਲਫ਼ਜ਼ ਹੀ ਹੈ ਨਹੀਂ ਗੇ ਕਿ ਵੀ ਕੀ ਬਿਆਨ ਕਰੀਏ। ਬਸ ਇੰਨੀ ਖੁਸ਼ੀ ਆ ਕਿ ਵੀ ਜਿਨ੍ਹਾਂ ਨੇ ਇਹ ਉਪਰਾਲਾ ਚੱਕਿਆ, ਉਹਨਾਂ ਨੇ ਇਤਿਹਾਸ ਲਿਖਤਾ ਪੂਰੀ ਦੁਨੀਆ ਦੇ ਵਿੱਚ। ਪੂਰੀ ਦੁਨੀਆ 'ਚ ਖੁਸ਼ੀ ਹੋ ਰਹੀ ਆ ਤੇ ਅਸੀਂ ਕਹਿੰਦੇ ਆ ਇਦਾਂ ਹੀ ਆਪਣੀ ਸਿੱਖ ਪੰਥ ਦਾ ਇਤਿਹਾਸ ਕਾਇਮ ਰੱਖੂਗਾ, ਨਾ ਕਿ ਆਪਣੀ ਕੌਮ ਦੇ ਵਿੱਚ, ਹਰੇਕ ਬਾਕੀ ਕੌਮਾਂ ਦੇ ਵਿੱਚ ਵੀ।
ਕੀ ਇੰਪੋਰਟੈਂਸ ਤੁਸੀਂ ਸੋਚਦੇ ਆ ਜਦੋਂ ਇੱਕ ਐਕਟਿਵਿਸਟ, ਇੱਕ ਸ਼ਹੀਦ ਦੇ ਨਾਮ ਦੇ ਉੱਤੇ ਸਕੂਲ ਦਾ ਨਾਮ ਰੱਖਿਆ ਜਾਂਦਾ ਆ? ਸੋ ਅ, ਕੀ ਉਸ ਦੀ ਇੰਪੋਰਟੈਂਸ ਤੁਸੀਂ ਸੋਚਦੇ ਆ? ਤੁਸੀਂ ਆਪਾਂ ਸਾਰੇ ਜਾਣੇ ਸਕੂਲਾਂ 'ਚ ਪੜ੍ਹੇ ਆ, ਕੋਈ ਏਬੀਸੀ ਸਕੂਲ, ਕੋਈ ਕਿਸੇ ਦੇ ਨਾਂ ਤੇ, ਕੋਈ ਕਿਸੇ ਦੇ ਨਾਂ ਤੇ। ਹੁਣ ਆਪਣੇ ਜਦੋਂ ਕਿਸੇ ਬੰਦੇ ਦੇ ਨਾਂ ਦੇ ਉੱਤੇ ਸਕੂਲ ਦੇ ਵਿੱਚ ਹੋਊਗਾ ਤਾਂ ਕਿਸ ਤਰੀਕੇ ਦੇ ਨਾਲ ਤੁਸੀਂ ਮਹਿਸੂਸ ਕਰਦੇ ਹੋ?
ਜ਼ਰੂਰ। ਸੋ ਈਵਨ ਹੁਣ ਜਦੋਂ ਅਸੀਂ ਜਾਂ ਤਾਂ ਕਾਲਜ ਜਾਂਦੇ ਆ ਜਾਂ ਵੱਡੇ ਹੋ ਜਾਂਦੇ ਆ, ਤਾਂ ਉਦੋਂ ਵੀ ਤੁਸੀਂ ਕਹਿੰਦੇ ਹੋ ਕਿ ਵੀ ਅਸੀਂ ਸੀਜ਼ਰ ਚਾਵੇਜ਼ ਐਲੀਮੈਂਟਰੀ ਸਕੂਲ ਪੜ੍ਹੇ ਸੀਗੇ, ਤੁਸੀਂ ਕਿਹੜੇ ਸਕੂਲ 'ਚ ਪੜ੍ਹੇ ਸੀ? ਅਸੀਂ ਇਸ ਸਕੂਲ ਦੇ ਵਿੱਚ ਪੜ੍ਹੇ ਸੀਗੇ। ਸੋ ਇਹ ਤੁਸੀਂ ਆਪਣੀ ਸਾਰੀ ਉਮਰ ਯਾਦ ਰੱਖਦੇ ਹੋ ਕਿ ਵੀ ਭਾਵੇਂ ਤੁਸੀਂ ਗੋਰੇ ਹੋ, ਮੈਕਸੀਕਨ ਹੋ, ਬਲੈਕ ਕਮਿਊਨਿਟੀ ਦੇ ਮੈਂਬਰ ਹੋ, ਪੰਜਾਬੀ ਹੋ, ਤੁਸੀਂ ਆਪਣੀ ਪੂਰੀ ਜ਼ਿੰਦਗੀ ਯਾਦ ਰੱਖੋਗੇ ਤੁਸੀਂ ਕਿਹੜੇ ਐਲੀਮੈਂਟਰੀ ਸਕੂਲ ਦੇ ਵਿੱਚੋਂ ਪੜ੍ਹ ਕੇ ਗਏ ਸੀਗੇ। ਤੇ ਇੱਕ ਸ਼ਹੀਦ ਜਸ ਸ਼ਹੀਦ ਜਸਵੰਤ ਸਿੰਘ ਖਾਲੜਾ ਦੇ ਨਾਂ ਤੇ ਸਕੂਲ ਰੱਖਿਆ ਜਾ ਰਿਹਾ ਵਾ, ਤਾਂ ਉਹਨਾਂ ਦੀ ਪਰਸਨੈਲਿਟੀ, ਉਹਨਾਂ ਦਾ ਜਿਹੜਾ ਇੱਕ ਸੈਕਰੀਫਾਈਸ ਸੀ ਉਹ ਵੀ ਆ, ਪਰ ਉਹਨਾਂ ਦੇ ਇੱਕ ਇੱਕ ਲਫ਼ਜ਼ ਜਿਹੜੇ ਕਹੇ ਨੇ ਕਿ ਵੀ ਕੌਨਸ਼ੀਅਸ ਨਾਲ ਰਹਿਣਾ ਇੱਕ ਤੁਹਾਡੀ ਮੋਰੈਲਿਟੀ ਆ, ਇੱਕ ਤੁਹਾਡੀ ਡਿਊਟੀ ਆ।
ਜਿਵੇਂ ਈਵਨ ਜਿਹੜੇ ਪ੍ਰਿੰਸੀਪਲ ਇਸ ਸਕੂਲ ਦੇ ਕਹਿ ਰਹੇ ਸੀਗੇ ਕਿ ਵੀ ਰੈਜ਼ਿਲੀਅੰਸ, ਰਿਸਪੈਕਟ ਤੇ ਉਹ ਚੀਜ਼ਾਂ ਇਹ ਬੱਚੇ ਯਾਦ ਰੱਖਣਗੇ, ਤੇ ਇਹ ਤੋਂ ਵੱਡੀ ਤਾਂ I think ਹੋਰ ਕੋਈ ਆਨਰ ਹੈ ਹੀ ਨਹੀਂ।
ਹੋਰ ਕੋਈ ਗੱਲ ਨਹੀਂ।
ਹਾਂਜੀ, ਬਹੁਤ, ਹਾਂਜੀ, ਪੂਰੀ ਕਮਿਊਨਿਟੀ ਨੂੰ ਵਧਾਈ, ਹਾਂਜੀ ਬਿਲਕੁਲ ਜੀ।
ਸੋ ਮਨਪ੍ਰੀਤ, ਬਹੁਤ ਬਹੁਤ ਵਧਾਈ, ਪੂਰੀ ਕਮਿਊਨਿਟੀ ਨੂੰ ਵਧਾਈ, ਸਾਰਿਆਂ ਦੇ ਸਾਰਿਆਂ ਨੂੰ ਬਹੁਤ ਬਹੁਤ ਇਸ ਚੀਜ਼ ਦੀ ਵਧਾਈ। Thank you.
Thank you. Waheguru ji ਕਾ Khalsa, Waheguru ਜੀ ਕੀ ਫਤਿਹ।
Khalsa, Waheguru ji.